ਨਾਲੇ ਦੇਖਿਆ ਇਹਨੂੰ ਤੋੜ ਕੇ ਲੋਟ ਹੈ ਬਈ, 6 ਦੰਦ ਹੈ।
ਅੱਜ ਦੀ ਵੀਡੀਓ ਬਈ ਬੱਕਰਾ ਮੰਡੀ tungwali ਤੋਂ ਬਣਾ ਰਹੇ ਹਾਂ ਤੇ ਵੀਡੀਓ 'ਚ ਅਖੀਰ ਤੱਕ ਬਣੇ ਰਹੋ।
ਤੋਰੀ ਮੜੀ ਇੱਧਰ ਨੂੰ ਚੌੜੀ ਤੋਰ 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 ਤੰਜ ਜਾਣਦੇ ਖੁੱਲੀ। ਠੀਕ ਹੈ, ਲਿਆ ਮੋੜ ਦੇ ਬਸ। ਲਿਆਓ ਲਿਆਓ ਲਿਆਓ, ਲੈ ਲਾਂਗੇ। ਕੈ ਰੁਪਈਆਂ ਦੀ ਹੈ?
ਦੇਖ ਲੈ ਕਿੰਨੇ ਕੀ ਲੱਗਦੀ।
ਬਸ ਦੇਖ ਲੈ, ਨਹੀਂ ਰੇਖ ਚ ਮੇਖ ਮਾਰ। ਇੱਕੋ ਹੀ 35 ਦੀ ਨਹੀਂ ਵਿਕਣੀ ਵੀਰੇ, ਫੇਰ ਬਹੁਤੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ।
35,000। ਨਾ ਤੂੰ ਦੱਸ ਦੇ।
ਮੈਂ ਤਾਂ ਆਪਦੀ ਰੋਟੀ ਲੈਣੀ ਹੈ ਜਿਹੜੀ ਚੱਲਦੀ ਹੈ ਮੇਰੀ। ਅਗਲਾ ਫਿਰ ਪਿੱਛੋਂ ਕਹਿੰਦਾ ਤੈਂ ਕਿਹੜਾ ਦੱਸਿਆ ਤੀ ਓਏ, ਚੱਲ ਭੱਜੇ, ਲੈਣਾ ਲੈ ਲੈ 100, ਨਹੀਂ ਲੈਣਾ ਨਾ ਸੀ। ਫਿਰ ਵੀਡੀਓ 'ਚ ਰੌਲੇ ਪੈਂਦੇ ਫਿਰੀ ਜਾਂਦੇ ਨੇ, ਦੋਏ ਤਰ੍ਹਾਂ ਬੁਰੇ ਲੱਗਦੇ ਆ। ਬਾਕੀ ਹਿਸਾਬ ਨਾਲ ਅਗਲੇ ਨੂੰ ਬੱਕਰੀ ਦੇ। ਕਿੱਥੇ ਤੇਰਾ ਭਾਈ?
ਓਏ।
ਬੁਲਾ ਉਹਨੂੰ ਰੇ।
ਜ਼ਿਆਦਾ ਲਾਈ ਜਾਂਦੇ।
ਓ ਬਾਈ ਜਰਦਾ ਫੇਰ ਲਾ ਲਈ
ਆ ਵੀ ਲਾਉਂਦਾ ਜਰਦਾ ਤਾਂ।
ਹੈ।
ਆ ਵੀ ਲਾਉਂਦਾ ਗਾ।
ਓਏ ਜਰਦਾ ਫੇਰ ਲਾ ਲਈ ਬਾਈ। ਓ ਬਾਈ ਜਰਦਾ ਫੇਰ ਖਾ ਲਈ।
ਨਾ ਲਾਉਂਦਾ ਉਹਦਾ ਖਾਂਦਾ ਨਹੀਂ ਹੈਗਾ।
ਨਹੀਂ ਭਾਈ, ਦੇ ਲਾਂਗਾ ਮੜਾ ਆ।
ਆਓ ਆਓ ਯਾਰ।
ਬਾਈ ਇਹ ਬੱਕਰੀ ਲਵਾਂਗੇ ਆਪਾਂ, ਸੂਣ ਵਾਲੀ ਹੈ ਤਾਜੀ ਬੱਕਰੀ ਹੈ, ਚੰਗੀ ਮੇਰੀ ਪਸੰਦ ਹੈ, ਅੱਗੇ ਤੇਰੀ ਮਰਜ਼ੀ।
ਲੈ ਦੇ, ਤੇਰੀ ਪਸੰਦ ਹੈ।
ਨਹੀਂ ਮੈਨੂੰ ਤਾਂ ਚੰਗੀ ਲੱਗੀ। ਦੇਖ ਮਾੜੇ ਪਸ਼ੂ ਨੂੰ ਮਾੜਾ ਕਹਿ ਨਾ ਮੈਂ ਮੂੰਹ ਤੇ ਹੀ।
ਤੈਨੂੰ ਚੰਗੀ ਲੱਗੀ ਹੈ ਤਾਂ ਲੈ ਦੇ ਫਿਰ।
ਜਿਹੜੀ ਆਪਾਂ ਨੂੰ ਚੰਗੀ ਲੱਗੀ ਉਹਨੂੰ ਮੈਂ ਮਾੜੀ ਤਾਂ ਨਹੀਂ ਕਹਿੰਦਾ।
ਤੇ ਚੰਗੀ ਹੈ ਹਾਂ ਜੀ।
ਅੱਗੇ ਤੇਰੀ ਕਿਸਮਤ ਝਗੜੂ।
ਲੈ ਲਾ ਫਿਰ, ਦੇ ਦੇਣਗੇ ਉਹ।
ਚੇਪਾ ਮਾਰ ਕੇ ਦੇਖ ਲਈ ਮਾੜਾ ਜਿਹਾ, ਚੇਪਾ ਮਾਰ ਕੇ ਦੇਖ ਲਈ ਮਾੜਾ ਜਿਹਾ।
ਵੇਖ ਲੈ।
ਕਿਹੜੇ ਦੀ ਹੈ ਬੱਕਰੀ ਹੈ?
ਉਹਦੀ ਉਹ ਬਾਈ ਦੀ ਸਾਡੀ ਹੈ ਜੀ।
ਚੇਪਾ ਤਾਂ ਮਾਰਦੇ, ਤੁਸੀਂ ਮਾਰਦੇ ਮਾੜਾ ਜਿਹਾ, ਬਾਹਲਾ ਨਾ ਮਾਰ।
ਦੇਖ ਲਓ, ਕੋਈ ਨਹੀਂ, ਜਿਵੇਂ ਮਰਜ਼ੀ ਵੇਖੋ ਜੀ।
ਬਸ ਪੁੱਤ ਬਸ, ਬਸ ਪੁੱਤ ਬਸ, ਖੜ ਜਾ।
ਸੂਣ ਵਾਲੀ ਹੈ ਇਹ।
ਹਾਂ ਜੀ।
ਬਸ ਬੇਟੇ ਠੀਕ ਹੈ, ਬਸ ਬਸ ਦੂਏ ਚ। ਸਹੀ ਹੈ, ਛੱਡ ਦੇ। ਸਹੀ ਹੈ ਜੀ, ਸਹੀ ਹੈ। ਥਣਾ ਕਹਿੰਦਾ ਸਹੀ ਹੈ ਬਾਈ।
ਹਾਂ ਜੀ।
6 ਦੰਦ ਹੈ।
ਠੀਕ ਹੈ ਜੀ।
ਕੈ ਰੁਪਈਆਂ ਦੀ ਦੇਣੀ ਹੈ? 35 ਪੂਤੀਆਂ ਨੂੰ ਛੱਡ ਦੇ।
ਦੱਸ ਬਾਈ।
ਦੇਖ ਲੈ ਜਿੰਨੇ ਲੱਗਦੀ ਹੈ ਤੈਨੂੰ।
ਦੱਸੋ ਜੀ।
ਵੇਖ ਲਓ ਜੀ, ਵੇਖ ਲਓ, ਤੁਹਾਨੂੰ ਲੱਗਦਾ।
ਦੇਖ ਲੈ ਮੈਂ ਜਿੰਨੇ ਲੱਗਦੀ ਹੈ।
ਹੁਣ ਬੱਕਰੀ ਲਈ ਅਸੀਂ ਉਹ 22,500 ਦੀ ਨੇਮ ਦਾ ਲੈ।
ਹਾਂ, ਸਾਡੇ ਦੀ ਲਈ ਹੈ, ਸਾਡੇ ਬਾਈ ਪਾ ਕੇ ਆਇਆ
ਦੋ ਬੱਚੇ ਨੇ, ਕਾਲੀ ਡੰਜ ਬੱਕਰੀ, ਚਿੱਟੀਆਂ ਅੱਖਾਂ ਨੇ।
ਕੱਦ ਕੁੱਦ ਵੀ ਪੂਰਾ ਸੀ ਉਹਦਾ।
ਐਡਾ ਹੀ ਕੱਦ ਹੈ, ਕੱਦ ਕਰੀ ਉਹਦਾ, ਇਹ ਵੀ ਛੋਟੀ ਨਹੀਂ ਵਿਚਾਰੀ।
ਦੋ ਬੱਚੇ ਵੀ ਸੀ ਮਗਰ।
ਨਾ ਬੱਚੇ ਹੈਗੇ, ਇੱਕ ਲਾਲ ਹਾਂ, ਇੱਕ ਮੇਮਣੀ ਹੈ ਕਾਲੀ।
ਉਹਦੇ ਮਗਰ ਦੋ, ਉਹਦੇ ਮਗਰ ਤਾਂ ਸੀਗੇ।
ਇਹ ਵੀ ਦਊ ਤਾਂ ਦੋਏ ਦੋਏ ਦਊ ਬੱਚੇ ਤਾਂ ਬਾਈ। ਪਰੇ ਬੰਦੇ ਉਲਝ ਕੇ ਮਰ ਜੂਗੀ। ਬੱਚੇ ਤਾਂ ਇਹ ਵੀ ਦੋਏ ਦਊਗੀ ਜੇ ਰਾਜੀ ਕੁਸੀ ਸੂਪੇ ਤੇ ਪੱਠ ਵੀ ਮੇਰਾ ਖਿਆਲ ਹੈ ਦੂਏ ਸੂਏ ਸੂਊਗੀ। ਹੈ ਪਹਿਲੇ ਹੈ?
ਪਹਿਲੇ।
ਅੱਛਾ, ਮੈਨੂੰ ਤਾਂ ਐ ਤੇ ਦੂਏ ਹੋਊਗੀ। ਅੱਛਾ ਜੀ।
ਐ ਕਿਵੇਂ ਕਰ ਲੂੰ ਮੈਂ, ਦਿਸੇ ਨਹੀਂ।
ਬਾਈ 10,000 ਕੋਈ ਸਹੀ ਗੱਲ ਆ।
ਦੱਸ ਤਾਂ ਤੈਨੂੰ, ਤੂੰ ਦੱਸ ਦੇ।
ਤੁਸੀਂ ਵੀ
ਫਿਰ ਮੈਂ ਕੱਚਾ ਮੁੱਲ ਲਾਤਾ ਕੋਈ ਫਾਇਦਾ ਨਹੀਂ।
ਪੱਕੇ ਹੀ ਮੁੱਲ
ਕੱਚੀ ਨਾ ਕਰਾ, ਕੱਚੀ
ਕਈ ਲਾ।
ਪੱਕੀ ਲਾ।
ਨਾ ਕਰਾ ਇਹਨੂੰ, ਪੱਠ ਚੰਗੀ ਹੈ ਤੇਰੀ। ਚੰਗੀ ਨੂੰ ਮੈਂ ਚੰਗੀ ਕਹੂੰ, ਮਾੜੀ ਨੂੰ ਕਹਿ ਦੇਣਾ ਮਾੜੀ ਆ। ਓਏ ਚੇ ਮੈਨੂੰ ਕੋਈ ਡਰ ਨਹੀਂ।
ਆਓ ਜੀ ਆਓ।
ਆਲਾ ਕਿਹੜਾ ਮੇਰੇ ਡਾਂਗ ਮਾਰਨ ਲੱਗਿਆ।
ਮੇਰੇ ਬੁੜੇ ਬੰਦੇ ਦੇ ਮਾਰੂਗਾ ਫਿਰ ਖੱਟੂਗਾ ਵੀ ਕੀ, ਮੈਂ ਤਾਂ ਮਰੇ ਜਾਣਾ, ਕੁਛ ਦੇ ਕੀ ਨਿਬੜੂ।
ਆ ਬਗਲ ਨੇ ਤਾਂ ਰੋਟੀ ਦੇ ਕੇ
ਕਿਸੇ ਦੇ ਮੈਨੂੰ ਕਿਹਾ ਸੀ ਕਿਸੇ ਬੰਦੇ ਨੇ, ਕਹਿੰਦਾ ਪਹਿਲਾਂ ਮਾਰੀ ਨਾ, ਜੇ ਕਹਿੰਦਾ ਆਪਣੇ ਮਾਰੂ ਕਸਲ ਤੋਂ ਕੁਛ ਲੈਂਦੇ ਹੋ ਜਾਵੇ। ਕਿਸੇ ਨੂੰ ਮਾਰੋ ਨਾ, ਪਹਿਲ ਨਾ ਕਰੋ, ਕੋਈ ਨਹੀਂ ਅਗਲਾ ਮਾਰ ਕੇ ਮਾਰ ਜਾਂਦੇ ਤਾਂ ਕੀ ਹੁੰਦਾ। ਨਿਮਕੇ ਰਹੋ। ਲੈ 25,000 ਦੀ ਦੇ ਛੋਟੇ ਭਾਈ, ਪੱਠ ਦਾ ਮੁੱਲ ਲਾਇਆ ਮੈਨੇ ਪੱਕਾ। ਕਿਉਂ ਵੀ ਇਹਨਾਂ ਦੇ ਬਿਨਾਂ ਪੁੱਛੇ ਮੁੰਡਿਆਂ ਦੇ
ਚੱਲ ਦੇਖ ਲੈ ਵੱਧ ਘੱਟ।
ਇਹ ਵਿਸ਼ਵਾਸ ਭਰੋਸਾ ਕਰਕੇ ਇਹਨੇ ਗੋਨੇ ਵਾਲੇ ਤੋਂ ਹਨਾ, ਜੈਤੋ ਤੋਂ।
ਜੈਤੋ ਤੋਂ ਜੀ। ਕੱਲਾ ਫੋਨ ਲਾ ਕੇ ਆਇਆ ਬਾਈ ਯਾਰ, ਸਾਨੂੰ ਤਾਂ ਨਾ ਹੀ ਪਤਾ, ਨਾ ਹੀ ਸਾਨੂੰ ਨੌਲੇਜ ਜਾਣਕਾਰੀ ਹੈ।
ਹੋਰ ਬੋਲ ਮਾਰਿਆ ਤੁਹਾਨੂੰ ਜੀ।
ਨਹੀਂ, ਵਧੀਆ ਬੱਕਰੀ ਆ ਬਾਈ, ਇਹੋ ਜਿਹੀ ਗੱਲ ਨਹੀਂ।
ਇਹਨੂੰ ਇਹ ਗੱਲ ਕਹਿ ਦੀ ਵੀ ਆਪਦੀ ਮਰਜ਼ੀ ਨਾਲ ਲੈ ਦੇ, ਵੀ ਇਸ ਤਾਂ ਪੈਸੇ ਦੇਣੇ ਆ।
ਹਾਂ,
ਪਰਲੇ ਪਾਸੇ ਬਾਈ, ਪਰਲੇ ਬਾਈ ਛੱਡੀ
ਬੋਲ ਬੋਲ ਹੀ ਮਾਰਿਆ ਮੈਂ ਬਾਈ ਨੂੰ ਮੈਂ।
ਇਧਰ ਨੂੰ ਮੂੰਹ ਕਰ ਲਾ ਬਈ।
ਇੱਧਰ ਬਾਰਡਰ ਤੇ ਮੈਂ ਖੜਾਂਗਾ।
ਅੱਚ ਕੱਚ ਕੱਢ ਦੇ ਬਸ।
ਐਨ ਕੋਕਾ ਪੀਸ ਮੁੱਲ ਲਾਤਾ ਜੀ ਤੋਂ ਮਰਜ਼ੀ ਲਵਾ ਲਈ।
ਦੇ ਦੇ ਯਾਰ, ਅਸੀਂ ਵੀ ਰੱਖਣੀ ਆ, ਪਹਿਲੀ ਵਾਰ ਲੈਣ ਆਇਆ ਯਾਰ।
ਮੈਂ ਨਾੜੀਆਂ ਵਾਲੀ ਗੱਲ ਨਹੀਂ ਕਰੀ, ਕੋਈ ਬੁੱਟਾਂ ਵਾਲੀ ਗੱਲ ਨਹੀਂ ਕਰੀ ਵੀ ਲੈ ਲੈ 16 ਲੈ ਲੈ 17, ਉਹ ਗੱਲ ਨਹੀਂ ਕਰੀ।
ਹਾਂ ਜੀ।
ਚੰਗੀ ਪੱਠ ਤੀ, ਚੰਗੀ ਪੱਠ ਤੇ ਮੈਨੇ ਮੁੱਲ ਤੈਂ ਮੰਗ ਲਿਆ 35 ਪੂਰਾ, ਪਹਿਲੀ ਸੱਟ ਮੈਂ 25,000 ਲਾਤਾ, ਐਨ ਓਕੇ ਦੀ ਰਿਪੋਰਟ। ਇਹ ਨਾ ਕਹੀਂ ਵੀ ਕਸਰ ਛੱਡਤੀ ਰਾਜੂ ਹੋਰ ਲਾਊ, ਹੁਣ ਜਿਹਨੂੰ ਮਰਜ਼ੀ ਵੇਚ ਲਈ, ਠੀਕ ਹੈ।
10।
ਉਹ ਕਿਹੜਾ ਬੋਲਿਆ, ਉਹ ਦੇ ਦੂਗਾ, ਉਹਨੂੰ ਪੁੱਛ ਤਾਂ ਲੈ।
ਪੁੱਛ ਹੀ ਹੈ।
ਹਾਂ ਦੱਸ।
30 ਦੀ ਦੇ ਦੇ,
ਵਾਹ, ਫਿਰ ਦੇ ਦੇ ਸਾਈ।
ਹੈਂ
30 ਤੋਂ ਘੱਟ ਨਹੀਂ।
ਨਹੀਂ ਯਾਰ,
ਨਾ
ਨਹੀਂ, ਵਧੀਆ ਚੰਗੀ ਪੱਠ ਹੈ।
ਤਾਂ ਹੀ ਪੈਸੇ ਇੰਨੇ ਲਾਏ ਆ।
ਨਹੀਂ, ਉਹ ਤਾਂ ਮੈਂ
ਉਹ ਸੂਈ ਵੀ ਲਈ ਵੀ ਆ ਦੋ ਬੱਚਿਆਂ ਵਾਲੀ ਬਾਈ।
ਤੇਰੀ ਚੰਗੀ ਕਰਕੇ ਉਹਨਾਂ ਨੇ ਵੀ ਰੱਖਣੀਆਂ ਨੇ ਵਿਚਾਰੇ ਨੇ, ਜ਼ਿਮੀਂਦਾਰ ਬੰਦੇ ਨੇ।
ਨਹੀਂ, ਚੀਜ਼ ਵੀ ਵਧੀਆ ਹੈ।
ਉਹ ਯਾਰ ਚੀਜ਼ ਨੂੰ ਮੈਂ ਕਦ ਮਾੜੀ ਕਹਿਣਾ
ਨਹੀਂ, ਇਦੋਂ ਘੱਟ ਨਹੀਂ,
ਮਾੜੀ ਤਾਂ ਹੀ ਲੈਣੀ ਵੀ ਨਹੀਂ ਸੀ ਯਾਰ।
ਹੈ?
30 ਤੋਂ ਘੱਟ ਨਹੀਂ।
ਨਹੀਂ ਹੋਣੀ ਛੋਟੇ ਵੀਰ ਜੀ ਤੋਂ ਮਰਜ਼ੀ ਮੁੱਲ ਵਾਲੀ ਹੋਣੀ ਨਹੀਂ ਬਸ।
ਚੱਲ ਮਾੜਾ ਮੋਟਾ ਹੈ, ਹੋਰ ਵੇਖ ਲਓ ਜੀ।
ਨਹੀਂ, ਰੇਟ ਤਾਂ ਸਹੀ ਲੱਗਦਾ ਯਾਰ,
ਕਸਰ ਕਸਰ ਕੱਢ ਦਿਓ ਜਿਹੜੀ ਹੈ ਜੀ।
ਉਹ ਪੁੱਛੇ ਵੀ ਨਹੀਂ ਜੇ ਅਗਲੇ ਕਹਿੰਦੇ ਸਾਨੂੰ 20 ਤੋਂ ਅੰਦਰ ਦਵਾ, ਮੈਂ ਉਹਨਾਂ ਨੂੰ ਵੀ ਘੂਰ ਕੇ ਖੜਾ ਹੁੰਦਾ ਵੀ ਨਾ ਬਈ ਬੱਕਰੀ ਚੰਗੀ ਐ, ਮੈਂ ਨਹੀਂ ਕਹਿੰਦਾ ਅਗਲੇ ਨੂੰ, ਨਾ ਮੈਂ ਮੱਥਾ ਮਾਰਾਂ ਕਿਸੇ ਨਾਲ, ਗਾਲਾਂ ਮੈਨੂੰ ਕੱਢਦੇ ਨੇ ਲੋਕ।
ਜੇ ਉਹ ਵੈਸੇ ਹੀ ਤੇਰੀ ਮਰਜ਼ੀ ਹੈ। ਉਹ ਆ ਪੈਸੇ ਕਿ ਦੇ ਨੰਬਰ।
ਹੈਂ
ਵੇਖ ਲੈ ਯਾਰ।
25 ਦੇ ਦੇ।
ਹੈਂ ਦੇਣੀ ਨਹੀਂ, ਲੈ ਉਰਾਂ ਕਰ, 25.5 ਦੀ ਹੋ ਗਈ, ਨਿਬੜ ਗਈ।
ਨਹੀਂ, 25 ਦੇ। ਨਹੀਂ, 25.5 ਦੇ।
ਹੋਰ ਕੀ ਹੋ ਗਿਆ?
1000 ਹੋਰ ਘੱਟ ਦੇ।
ਨਹੀਂ ਯਾਰ, ਐ ਤਾਂ ਨਾ ਕਰ,
ਹੋਰ ਐ ਨਾ ਕਰੋ ਜੀ।
ਉਹ ਤਾਂ ਧੱਕਾ ਹੀ ਕਰੀ ਜਾਂਦਾ।
ਨਹੀਂ, ਧੱਕਾ ਕਾਹਨੂੰ ਹੈ?
ਨਹੀਂ, ਅਸੀਂ ਕਹੇ ਧੱਕਾ ਨਹੀਂ, ਧੱਕਾ ਕਾਹਨੂੰ।
ਉਹ ਅਸੀਂ ਲੈ ਕੇ ਹਟੇ ਹੁਣੇ, ਪੱਟ ਬਾਈ ਨੇ ਦਵਾਈ ਹੈ ਸਾਨੂੰ।
ਚੰਗੀ ਪੱਠ ਹੈ ਯਾਰ ਬਾਈ।
ਮੈਂ ਤੂੰ ਆਹ ਬੰਨੀ ਖੜੀ ਹੈ ਦੇਖ ਕੇ ਆ, ਬਾਈ ਕੋਲੇ ਹੀ ਸੀ, ਸਾਰੇ ਨਾਲ ਹੀ ਸੀ।
ਚੰਗੇ ਵੀਡੀਓ ਆ।
22,500 ਦੀ ਲੈ ਕੇ ਆਏ ਆ, ਉਹਨਾਂ ਨੂੰ ਪੈਸੇ ਹੁਣੀ ਪਾਇਆ, ਦੋ ਬੱਚੇ ਆ ਉਹਦੇ ਮਗਰ।
ਹਾਂ ਜੀ ਹਾਂ, ਲਈ ਹੈ, ਵੀਡੀਓ ਬਣੀ ਆ, ਵੀਡੀਓ ਬਣੀ ਆ।
ਬੱਚੇ ਵੀ ਚੰਗੇ ਆ।
ਤੇ ਅਸੀਂ ਤੈਨੂੰ ਗਲਤ ਨਹੀਂ ਲਾਇਆਗਾ, ਅਸੀਂ ਤਾਂ ਰੱਖਣੀ ਹੈ ਪਹਿਲੀ ਵਾਰ, ਸਾਨੂੰ ਨੌਲੇਜ ਨਹੀਂ ਹੈਗੀ ਹੈ।
ਨਹੀਂ, ਘੱਟ ਹੈ ਬਾਈ ਯਾਰ। ਨਹੀਂ, ਵਧੀਆ ਪੱਠ ਹੈ, ਪਰ ਰਾਜੂ ਨੂੰ ਪੁੱਛ ਲਓ।
ਨਹੀਂ, ਵਧੀਆ ਕਰਕੇ ਹੀ ਪੈਸੇ ਲਾਇਆ, ਦੂਜੀ ਵਾਰ ਅਸੀਂ ਤਾਂ ਬੋਲੇ ਹੀ ਨਹੀਂ।
ਗਰਮੀ ਦਾ ਮਹੀਨਾ ਆ ਗਿਆ, ਗਰਮੀ ਚ ਸੂਗੀ, ਬੱਚੇ ਬਾਹਲਾ ਦੁੱਧ ਚੁੰਗ ਗਏ ਊਂ ਮਰ ਜਾਣਗੇ।
ਘੱਟ ਚੰਗਾ ਦਿਓ।
ਸਾਨੂੰ ਇਹਨਾਂ ਨੂੰ ਅਣਜਾਣਾ ਨੂੰ ਕੀ ਪਤਾ ਹੁਣ ਸਾਡੇ ਵਰਗੇ ਤਾਂ
ਨਹੀਂ,
ਜ਼ਰੂਰੀ ਤਾਂ ਨਹੀਂ
ਮੈਂ
ਜਾਣਕਾਰੀ ਨਹੀਂ, ਤੈਨੂੰ ਪੁੱਛ ਕੇ
ਸਾਰ
ਤੜਕੇ 4 ਵਜੇ ਸਾਡੇ ਪਾਲੀ ਨੂੰ ਕਹਿ ਕੇ ਇਹਨੂੰ ਘੱਟ ਚੰਗਾਇਓ, ਇਹਨੂੰ ਵੱਧ ਚੰਗਾਇਓ, ਆਹ ਤਕੜਾ ਆਹ ਮਾੜਾ।
ਜਾਣਾ ਪੈਣਾ ਵੀ ਕੀ ਖਾਂਦੀ ਹੈ, ਕੀ ਪੀਂਦੀ ਹੈ, ਸਾਨੂੰ ਨਹੀਂ ਪਤਾ।
ਖਵਾ ਦਾ ਕੁਛ ਹੀ ਨਹੀਂ ਮੈਂ ਯਾਰ ਇਹਨੂੰ।
ਅੱਛਾ, ਇਹ ਘਰੇ ਰੱਖੀਏ ਕਿ ਬਾਹਰ
ਅਣਜਾਣ ਨੂੰ ਕੀ ਪਤਾ ਬੱਚਾ ਪਾਲਣ ਦਾ ਵੀ ਕਿਵੇਂ
ਘਰੇ ਰੱਖਿਆ ਬਈ, ਨਹੀਂ
ਰੱਖੀ ਆ? ਮੈਂ ਕਿਹਾ ਬਾਹਰ ਜਾਂਦੀ ਹੁਣ।
ਨਾ, ਬਾਹਰ ਨਹੀਂ।
ਨਾ ਨਾ, ਬਾਹਰ ਨਹੀਂ ਜਾਂਦੀ।
ਕਿਵੇਂ ਇਹਨਾਂ ਨੂੰ ਕੁੱਟੀ ਦੇਣੀ ਹੈ ਜਿੱਦੇ ਜੰਮਣਗੇ। ਪਹਿਲੇ ਸਿੱਧਾ ਹੀ ਦੁੱਧ ਠੋਕ ਦਿੰਦੇ ਨੇ ਵੀ ਛੇਤੀ ਤਿਆਰ ਕਰਾਂ। ਭਲੇ ਲੋਕੋ, ਖੀਸਣਾ ਤਿਆਰ ਨਹੀਂ ਹੁੰਦਾ ਹੁੰਦਾ ਬੱਚਾ।
ਯਾਰ ਇਹਨੂੰ 500 ਹੋਰ ਦੇ ਦੇ ਯਾਰ ਰਾਜੂ, ਨਵੇੜ ਪਰੇ ਯਾਰ।
ਕਿਉਂ ਵੀ ਕੋਈ ਉਰੇ ਪਾਲੀ ਨਹੀਂ ਖੜਾ ਹੂ ਹੋਊ ਤਾਂ
29 ਕਹਿਦਾ ਬਾਈ ਯਾਰ ਉਹਨੂੰ।
ਉਹ ਯਾਰ ਸਾਡੇ ਵੈਸੇ ਵੀ ਲੈ ਕੇ ਜਾਣੀ ਹੈ ਸਾਂਭਣੀ ਹੈ ਪਹਿਲੀ ਵਾਰ,
ਸਹੀ ਦੁੱਧ ਨਾਲੇ ਫੇਰ ਕੋਈ ਫੀਸ ਪੱਤੀ ਜਾਂ ਅੰਦਰ ਜਾਮ ਜੰਮ ਜਾਂਦਾ ਤੇ
ਵਧੀਆ ਪੱਠਾ ਹੈ।
ਵਧੀਆ ਕਰਕੇ ਪੈਸੇ ਲਾਏ ਆ।
ਚਿੱਪ ਲੱਗ ਜਾਂਦੀ ਅੰਦਰ।
ਹੋਰ 500 ਦੇ ਦੇ ਯਾਰ।
28 28 ਕਰ ਲਓ ਜੀ। ਚੱਲ ਕੋਈ ਫਿਰ ਮੈਂ
ਲੈ ਫਿਰ ਸਾਈ ਬਈ ਤੂੰ ਹੀ ਕਰ ਸੌਦਾ ਛੋਟੇ ਵੀਰ।
ਨਹੀਂ ਨਹੀਂ, ਮੈਂ ਤਾਂ ਸਭ ਗਲਤੀ ਹੋ ਗਈ।
ਨਹੀਂ ਨਹੀਂ, ਸੌਦਾ ਤਾਂ ਤੁਸੀਂ ਕਰੋਗੇ।
ਇਹ ਕਿਵੇਂ ਕਰੂ ਸੌਦਾ, ਤੂੰ ਹੀ ਚੜੀ ਜਾਂਦਾ, ਫਿਰ ਕਹਿੰਦਾ ਦਲਾਲ ਮਾੜੇ ਨੇ।
ਉਹ ਨਹੀਂ ਮਾੜੇ, ਮੈਂ ਤਾਂ ਕਹਿਣਾ ਨਾ ਤੇਰਾ ਮੱਥਾ ਵੀ ਨਾ ਵੱਜੇ।
ਉਹਨਾਂ ਕਰੋ ਮੁੰਡਿਆ, ਬਹੁਤੀਆਂ ਗੱਲਾਂ ਛੱਡ, ਨਾ 28 ਨਾ 27, ਬੱਕਰੀ ਵੇਚਤੀ ਮੇਰੇ ਭਾਈ 26,000 ਦੀ। ਚੁੱਪ ਚੱਕ ਖੋਲ,
ਬਸ ਠੀਕ ਹੈ।
26,000 ਦਾ ਜਿਹੜਾ ਬਈ ਸੌਦਾ ਹੋ ਗਿਆ ਇਹ ਬੱਕਰੀ ਦਾ, ਰਾਜੂ ਨੇ
ਮਾਰਤਾ ਤੇਰੇ ਤੇ ਜਾਦੂ। ਕੀਮਤਾ
ਉਹ ਮੈਂ ਤਾਂ
ਸੌਦਾ ਕਰਾਤਾ। ਰਾਜੂ ਕੋਲੇ
ਹਾਂ
ਆਖਿਆ ਨਾ ਵੀ ਤੈਨੂੰ ਮਿਹਨਤ ਪਾਣੀ ਨਾ ਕਰਨੀ ਪਵੇ, ਮੈਂ ਤਾਂ ਆਖਿਆ
ਬੰਦੇ ਆਏ ਸੀ ਜੈਤੋ ਤੋਂ। ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ।
ਲੈ ਮਿਹਨਤ ਮੈਂ ਤਾਂ ਰੋਜ਼ ਦਾ ਕੰਮ ਹੈ। ਐ ਅਸੀਂ ਤੁਹਾਡੇ ਵਰਗਿਆਂ ਨੂੰ ਕਿਵੇਂ ਉਹ ਕਰਾਂਗੇ? ਅਸੀਂ ਬਚਾਉਣੇ, ਤੁਸੀਂ ਵੀ ਇਹ ਵੀ ਬਚਾਉਣੇ।
ਸਹੀ ਹੈ ਗੱਲ,
ਭਾਜਾ ਵੇ ਮਿੱਤਰਾ, ਡਾਂਗਾਂ ਖੜਕ ਗਈਆਂ ਦੋ ਤਰ੍ਹਾਂ ਇੱਕੋ ਜੀਆਂ।
ਇਹ ਗੱਲ ਸਹੀ ਹੈ, ਦੋਨਾਂ ਦਾ ਦੇਖਣਾ ਚਾਹੀਦਾ।
ਨਾ ਨਾ, ਕਿਸੇ ਨਾਲ ਗਲਤ ਕੰਮ ਨਹੀਂ ਕਰਨਾ, ਰੱਬ ਨੂੰ ਯਾਦ ਕਰਕੇ ਖੜਦੇ ਆ ਤੜਕੀ ਦੇ ਮੰਡੀ 'ਚ। ਪਰ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਚੰਗੀ ਚੀਜ਼ ਦਾ ਬਾਪੂ ਚੰਗਾ ਮੁੱਲ, ਮਾੜੀ ਦਾ ਮਾੜਾ।
ਗੂਗਲ ਪੇ ਹੈ, ਪਵਾ ਲਾ ਕਿਸੇ ਨੰਬਰ 'ਚ ਪੁੱਛ ਲਾ, ਪਵਾ ਲਾ।
ਪੁੱਛ ਲੈਣਾ ਯਾਰ।
ਹਾਂ, ਮੈਂ ਨਹੀਂ ਗਲਤ ਕੰਮ ਕਰਦਾ।
ਗੂਗਲ ਪੇ ਦੇਖ ਲੈ, ਚੱਲਦਾ ਗਾ।
ਹਾਂ
ਤੁਹਾਡੇ ਕੋਲ ਵੀ ਨਹੀਂ ਚੱਲਦਾ ਹੁਣ ਤਾਂ ਯਾਰ।
ਨਾ ਜੀ,
ਬੋਲਿਆ, ਦੁਨੀਆ ਤੋਂ ਬਚਣਾ ਹੈ, ਸਮਾਜ ਹੈ ਇਹ ਆਪਣਾ।
ਅਨਪੜ੍ਹ ਬੰਦੇ ਆ ਜੀ।
ਓਏ ਤੂੰ ਪਵਾ ਲਾ, ਤੇਰੇ ਕੋਲ ਚੱਲਦਾ ਤਾਂ ਹੈਗੀ ਹੈ, ਸਾਨੂੰ ਵੀ ਨਹੀਂ ਕਰੋ।
ਬਾਈ ਬੱਕਰੀ, ਗੱਲ ਸੁਣ ਵੀਰੇ, ਓ ਬਾਈ ਤੈਨੂੰ ਲੈਤੀ ਲਵਾਤੀ, ਮਹਿੰਗੀ ਵੀ ਕਹਿਣਗੇ ਲੋਕ ਇਹਨੂੰ, ਸਸਤੀ ਵੀ ਕਹਿਣਗੇ ਇਹਨੂੰ, ਮਾੜੀ ਵੀ ਕਹਿਣਗੇ, ਐਂ ਵੀ ਕਹਿਣਗੇ ਰਾਜੂ ਠੱਗ ਨੇ ਦਵਾਈ ਹੈ।
ਹਾਂਜੀ ਬਾਈ, ਹਾਂਜੀ ਬਾਈ। ਉਹ ਯਾਰ ਅਸੀਂ ਕੀ ਲੈਣਾ ਜਿਹੜੀ ਚੀਜ਼, ਤੇ ਫੇਰ ਕੀ ਹੋਊਗਾ, ਫੇਰ ਕੀ ਹੋ ਜੂ?
ਸਹੀ, ਲੋਕ ਤਾਂ ਕਹਿੰਦੇ ਹੁੰਦੇ ਆ ਜੀ,
ਕਹੀ ਜਾਣ, ਸਾਨੂੰ ਕੋਈ ਨਹੀਂ।
ਆਪਾਂ ਕਿਹੜਾ ਵੀ ਭੈਣ ਦਾ ਕੋਈ ਰੌਲਾ ਕਰਨਾ
ਜੇ ਤੈਨੂੰ ਚੰਗੀ ਲੈ ਜਾ ਬੱਕਰੀ ਲੈ ਜੀ, ਨਹੀਂ ਤੇਰੀ ਸਾਈ ਵਾਪਸ ਤਾਂ ਮੈਨੂੰ ਫੜਾ ਬਈ, ਨਹੀਂ
ਲੋਕ ਤਾਂ ਕਹਿੰਦੇ ਹੁੰਦੇ ਆ
ਮੈਂ
ਤੇਰੀ ਸਾਈ ਵਾਪਸ ਦਵਾ ਦੇਣਾ।
ਜੀ।
ਤੈਨੂੰ ਕਿਹਾ ਕੁਛ ਅਸੀਂ, ਤੈਨੂੰ ਕੁਛ ਕਿਹਾ ਅਸੀਂ ਵੀ ਅਸੀਂ ਗਲਤ ਜਾਂ ਕੁਛ?
ਮਨਜ਼ੂਰ ਹੈ, ਪਸੰਦ ਹੈ? ਨਹੀਂ ਉਹ ਪੁੱਛਦਾ ਤੈਨੂੰ ਭਾਈ, ਸਸਤੀ ਤਾਂ ਨਹੀਂ ਤੇਰੀ ਵੀਰੇ?
ਨਾ ਨਾ, ਠੀਕ ਹੈ ਜੀ,
ਠੀਕ ਹੈ, ਬਸ ਦੇ ਪੈਸੇ, ਹੁਣ ਨਿਬੜੀ ਆ ਕਹਾਣੀ।
ਇਹਨਾਂ ਕੋਲੇ ਨੰਬਰ ਪੁੱਛਦੇ
ਮੈਂ
ਧੰਨਵਾਦ ਜੀ ਤੁਹਾਡਾ।
ਆ।
ਗਲਤ ਗੱਲਾਂ ਕਰਦੇ ਨਹੀਂ ਲਾਣੇ ਤੇਰਾ।
ਜਮਾ ਠੋਕ ਕੇ ਗੱਲ ਕੀਤੀ ਵਾਲਾ ਕਿੱਲ ਕੱਟਦਾ।
ਬੋਲ ਮਾਰ ਕੇ ਲੈ ਕੇ ਆਇਆ ਸੀ ਬਾਈ ਨੂੰ ਮੈਂ,
ਹਾਂ, ਗੱਲਾਂ ਠੋਕ ਕੇ ਨੇ, ਠੋਕ ਕੇ ਫੇਰ ਆਪਾਂ ਕਹਿੰਦੇ ਆ ਦੇ ਬਈ ਮੇਰੀ ਦਲਾਲੀ।
ਆ ਨੰਬਰ
ਬੋਲ ਮਾਰ ਕੇ ਲਿਆਇਆ ਸੀ ਮੈਂ ਜੀ, ਹਨਾ।
ਹੈ ਜੀ। ਮੈਂ ਬਈ ਮੇਰੇ ਮਾਲ ਨਹੀਂ ਦੇਖਦਾ ਜਾ ਕੇ, ਦਿਨ ਰਾਤ ਬਾਹਰ ਦੀ ਬਾਹਰ, ਬਾਹਰ ਦੀ ਬਾਹਰ।
ਬਹੁਤ ਵਧੀਆ ਹੋਇਆ ਜੀ।
ਕੰਮ ਛੱਡਣਾ ਕੋਈ ਸੌਖੀ ਗੱਲ ਨਹੀਂ, ਲੋਕਾਂ ਦੀਆਂ ਗਾਲਾਂ ਖਾਣੀਆਂ।
79885
ਕੋਈ ਨਹੀਂ ਭਾਈ, ਦੇਈ ਜਾਓ, ਕੋਈ ਗੱਲ ਹੀ ਨਹੀਂ।
47905।
ਮਹਾ ਓਏ ਆਉਣਾ ਭਾਈ, ਉਹ ਬੜੀਆਂ ਨੂੰ ਬੱਕਰੀਆਂ ਦਵਾਉਣੀਆਂ ਨੇ ਆਪਾਂ।
ਫੋਨ ਵੱਜਿਆ।
ਖੋਲੋ ਬੱਕਰੀ, ਲਿਖਾਈ ਕਰਾਓ।
ਚਲੋ ਵਧੀਆ।